ਜੀ ਮੈਮ, ਕੀ ਨਾਮ ਕੀ ਹੈ?
ਮੇਰਾ ਨਾਮ ਰਜੇਸ਼ਵਰੀ ਗੁਸਾਈ ਹੈ ਔਰ ਦੁਰਗਾ ਮਾਤਾ ਮੰਦਿਰ ਦੁੱਗਰੀ ਵਿੱਚ ਹਰ ਮੰਗਲਵਾਰ ਨੂੰ ਅਸੀਂ ਇੱਥੇ ਲੰਗਰ ਲਗਾਉਂਦੇ ਹਾਂ। ਇਸ ਵਾਰ ਦੀ ਸੇਵਾ ਐਚ I ਜੀ ਵੱਲੋਂ ਭੈਣਾਂ ਵੱਲੋਂ ਸ- ਦਿੱਤੀ ਜਾ ਰਹੀ ਹੈ ਔਰ ਭੈਣਾਂ ਦਾ ਬੜਾ ਸਹਿਯੋਗ ਰਹਿੰਦਾ ਹੈ। ਇਸ ਮੰਦਿਰ ਵਿੱਚ ਸਾਰੀਆਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਔਰ ਅਸੀਂ ਮਿਲ ਜੁਲ ਕੇ ਇਹ ਸਾਰਾ ਪ੍ਰੋਗਰਾਮ ਸਾਰੇ ਕਰਦੇ ਹਾਂ ਔਰ ਮਹਿਲਾਵਾਂ ਨੂੰ ਬਹੁਤ ਬਹੁਤ ਵਧਾਈ ਔਰ ਭੈਣਾਂ ਨੂੰ ਬਹੁਤ ਬਹੁਤ ਵਧਾਈ ਹੈ ਜਿਹੜਾ ਸਾਰੇ ਯੋਗਦਾਨ ਦਿੱਤੀਆਂ ਨੇ।
ਜੈਕਾਰਾ ਚਿੰਤਪੁਰਨੀ ਮਈ ਕਾ।
ਕੀ ਨਾਮ ਹੈ ਤੁਹਾਡਾ?
ਮੈਂ ਮੋਨਿਕਾ ਬੱਤਾ ਹਾਂ ਜੀ। ਅਸੀਂ ਐਚ I ਜੀ ਇਸਤਰੀ ਸੰਗ ਸਤਸੰਗ ਵੱਲੋਂ ਇੱਥੇ ਮੋ- ਮਾ- ਦੁਰਗਾ ਮਾਤਾ ਮੰਦਿਰ ਦੇ ਵਿੱਚ ਮੌਜੂਦ ਹਾਂ ਅਸੀਂ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਸੀਂ ਅ, ਜਿਹੜੇ ਨਵਰਾਤਰੇ ਚੇਤਰ ਦੇ ਔਰ ਅਸ਼ਵਿਨ ਦੇ ਨਵਰਾਤਰੇ ਨਿਕਲਦੇ ਆ, ਉਹਦੇ ਵਿੱਚ ਅਸੀਂ ਅ, ਸਾਰੇ ਮੁਹੱਲੇ ਵਾਲੇ ਮਿਲ ਕੇ ਅ, ਦੁਰਗਾ ਸਤੁਤੀ ਦੇ ਪਾਠ ਪੜ੍ਹਦੇ ਆ ਤੇ ਉਹਦੇ ਬਾਅਦ ਅਸੀਂ ਉਹਦੀ ਅਸ਼ਟਮੀ ਕਰਦੇ ਆ। ਉਹਦੇ ਵਿੱਚ ਅਸੀਂ ਅ, ਮਾਤਾ ਰਾਣੀ ਦੀ ਚੌਂਕੀ ਕਰਦੇ ਆ। ਇਸ ਵਾਰੀ ਅਸੀਂ ਇਹ ਉਪਰਾਲਾ ਸੋਚਿਆ ਕਿ ਜਿਹੜਾ ਕਿ ਮੰਦਿਰ ਵੱਲੋਂ ਇਹ ਬਹੁਤ ਉਪਰਾਲਾ ਹੈ ਕਿ ਹਰ ਮੰਗਲਵਾਰ ਨੂੰ ਉਹ ਕੁਝ ਗਰੀਬ ਲੋਕਾਂ ਨੂੰ, ਕੁਝ ਕੀ ਬਹੁਤ ਸਾਰੇ ਗਰੀਬ ਲੋਕ, ਹਜ਼ਾਰ ਪੰਦਰਾਂ ਸੌ ਉਹ ਅ, ਗਰੀਬ ਲੋਕਾਂ ਨੂੰ ਖਾਣਾ ਖਿਲਾਇਆ ਜਾਂਦਾ ਹੈ। ਤੇ ਅਸੀਂ ਇਸ ਵਾਰੀ ਇਹ ਸੋਚਿਆ ਕਿ ਅਸੀਂ ਇਹ ਸੇਵਾ ਆਪਣੇ ਵੱਲੋਂ ਐਚ I ਜੀ ਵੱਲੋਂ ਦਿੱਤੀ ਜਾਏਗੀ। ਇਹ ਬਹੁਤ ਹੀ ਜ਼ਿਆਦਾ ਅੱਛਾ ਉਪਰਾਲਾ ਹੈ ਮੰਦਿਰ ਮੰਦਿਰ ਵੱਲੋਂ ਕਿ ਗਰੀਬ ਲੋਕਾਂ ਨੂੰ ਖਾਣਾ ਖਿਲਾਇਆ ਜਾਵੇ ਔਰ ਅਸੀਂ ਅਸੀਂ ਅੱਛੀ ਆਪਣੇ ਵੱਲੋਂ ਜਿਹੜਾ ਵੀ ਸਾਡੇ ਤੋਂ ਪੁਲ ਅ, ਹੈ, ਕੋਸ਼ਿਸ਼ ਕੀਤੀ ਹੈ ਕਿ ਸੇਵਾ ਦਿੱਤੀ ਜਾਵੇ ਔਰ ਸਾਰਿਆਂ ਨੂੰ ਭੋਜਨ ਕਰਾਇਆ ਜਾਵੇ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ।